ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਕੁਲਦੀਪ ਸਿੰਘ ਦੇ ਕੋਲ। ਸੋ ਪਸ਼ੂ ਅੱਜ ਦੋਸਤੋ ਤਿੰਨ ਵੀਰ ਦੇ ਕੋਲ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਤੁਹਾਨੂੰ ਬੂਰੀ niliravi ਦੀ ਇੱਕ ਮੱਝ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਆ, ਤੇ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ, ਠੀਕ ਆ। ਤੇ ਪ੍ਰੋਪਰ ਡਿਟੇਲ ਜਿਹੜੀ ਆ ਬਾਈ ਕੁਲਦੀਪ ਦੇ ਨਾਲ ਗੱਲਬਾਤ ਕਰ ਲਾਂਗੇ। ਅੱਜ 23 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਸੋ ਕੋਈ ਮਾਰਨਿੰਗ ਦੇ 11:30 ਵਜੇ ਦਾ ਸਮਾਂ ਹੈਗਾ, ਠੀਕ ਆ। ਤੇ ਬਾਕੀ ਪਸ਼ੂ ਜਿਹੜਾ ਵੀ ਪਸੰਦ ਆਊਗਾ, ਉਹਦੀ ਚਵਾਈ ਆ, ਤਸੱਲੀ ਆ, ਉਹ ਤੁਸੀਂ ਕਰ ਲਿਓ ਘਰ ਵਿਜ਼ਿਟ ਕਰਕੇ। ਤੇ ਸੂਏ ਪਸ਼ੂ ਦੀ ਜਿਹੜੀ ਦੋਸਤੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰ ਸਕਦੇ ਹੋ। ਬਾਕੀ ਗੱਭਣ ਨੂੰ ਆਪਦਾ ਤਿੱਪ ਕੇ ਤਸੱਲੀ ਕਰਨ ਤੋਂ ਬਾਅਦ ਓਨਰ ਦੇ ਨਾਲ, ਮਾਲਕ ਦੇ ਨਾਲ ਜਿਹੜਾ ਤੁਸੀਂ ਸੌਦਾ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਬਾਈ ਕੁਲਦੀਪ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਸਭ ਤੋਂ ਪਹਿਲਾਂ ਬਾਈ ਕੁਲਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਹੋਰ ਠੀਕ ਠਾਕ?
ਹੋਰ ਠੀਕ ਠਾਕ? ਬਹੁਤ ਵਧੀਆ ਭਾਜੀ, ਕਾਇਮ ਹੋ?
ਹਾਂਜੀ ਹਾਂਜੀ, ਠੀਕ ਠਾਕ ਵਧੀਆ।
ਤੇ ਭਾਜੀ ਕੁਲਦੀਪ ਸਿੰਘ, ਅੱਜ ਤਿੰਨ ਪਸ਼ੂ ਵਿਕਾਊ ਆ
ਆਹ ਤਿੰਨ, ਇੱਕ ਮੱਝ ਆ ਤੇ ਦੋ ਗਾਵਾਂ।
ਤੇ ਗਾਵਾਂ ਤਾਜ਼ੀਆਂ ਸੂਈਆਂ
ਆਹ ਇੱਕ ਆਹ ਤਾਜੀ ਆ ਤੇ ਉਹਦਾ ਬੱਚਾ ਮਰਿਆ, ਉਹ ਮਹੀਨੇ ਅੰਦਰ ਹੀ ਸੂਈ ਏਦਾਂ।
ਮਹੀਨੇ ਅੰਦਰ ਹੀ ਆ, ਠੀਕ ਆ।
ਹਾਂ, ਉਹਦਾ ਬੱਚਾ ਆਹ niliravi ਦੂਜਾ ਸੂਆ।
ਤੇ ਆ ਮੱਝ ਬੂਰੀ niliravi ਆ ਗਈ ਆਪਣੇ ਕੋਲ, ਬੜੀ ਵੱਡੀ ਮੱਝ ਆ, ਟੈਂਕ ਵਰਗੀ, ਕਿੱਥੋਂ ਕੱਢੀ ਜੇ ਆ?
ਹਾਂਜੀ ਹਾਂਜੀ, ਉਹ ਇੱਦਾਂ ਹੀ ਆ ਸੰਧੂ ਸਾਹਿਬ, ਮਿਲ ਜਾਂਦੀ ਆ ਤੇ।
ਪਸ਼ੂ ਤੁਰਦਾ ਫਿਰਦਾ ਆ ਜਾਂਦਾ ਜੀ।
ਹਾਂ ਹਾਂ।
ਸੋ ਡਿਟੇਲ ਭਾਜੀ ਕੁਲਦੀਪ ਸਿੰਘ ਦੀ ਕੀ ਹੈਗੀ ਆ ਬੂਰੀ niliravi ਦੀ?
ਸੂਈ ਨੂੰ 15 ਤੋਂ 20 ਦਿਨ ਹੋ ਗਏ ਹੋਣਗੇ ਇਹਨੂੰ।
ਹਾਂਜੀ,
ਦੁੱਧ 10 ਹੋਊਗਾ ਤੇ 9 ਲਾ ਪੱਕਾ ਤੂੰ।
ਅੱਛਾ,
ਹਾਂ, ਬਾਕੀ ਗਰਮੀ ਬੜੀ ਆ ਨਾ, ਤਾਂ ਕਰਕੇ ਵੀ ਥੋੜਾ ਫਰਕ ਪਾ ਗਿਆ।
ਹਾਂ ਠੀਕ ਆ। ਵੈਸੇ 15-20 ਦਿਨ ਸਮਾਂ ਹੋ ਗਿਆ, ਠੀਕ ਹੈ ਜੀ, 15-20 ਦਿਨ ਸਮਾਂ ਹੋ ਗਿਆ।
ਹਾਂ ਹਾਂ।
ਤੇ ਥੱਲੇ ਬੱਚਾ ਕੱਟਾ, ਮੇਲ ਕਾਫ ਆ ਥੱਲੇ ਕੱਟਾ ਦੋਸਤੋ, 15-20 ਦਿਨਾਂ ਦੀ ਸੂਈ ਥੱਲੇ, 9-10 9-10 ਜਿਹੜਾ ਹੁਣ ਮੌਕੇ ਦਾ,
ਮਗਰ ਕਟਾ। ਹਾਂ ਹਾਂ, 9 ਪੱਕਾ ਹੋਊਗਾ ਤਾਂ 10 ਹੀ ਹੋਊਗਾ, 9 ਲਾ ਪੱਕਾ।
ਠੀਕ ਆ, ਠੀਕ ਆ।
ਤੇ ਥੋੜੀ ਜਿਹੀ ਨਿੱਗਰ ਆ। ਹਾਂ,
ਲੇਵਾ ਜਿਹੜਾ ਦੋਸਤੋ ਹਵਾਨਾ ਬਿਲਕੁਲ ਜਿਵੇਂ ਕਸਮੇ ਲੇਵੇ ਦੀ ਆ, ਟੈਟ ਲੇਵੇ ਦੀ ਆ ਤੇ ਨਿੱਗਰ ਲੇਵਾ ਹੈ, ਠੀਕ ਆ। ਬਾਕੀ ਥਣ ਥੁਣ ਪ੍ਰੋਪਰ ਤੁਹਾਨੂੰ ਇੱਕ ਵਾਰੀ ਆਹ ਤਸੱਲੀ ਨਾਲ ਦਿਖਾਵਾਂਗੇ ਆਪਾਂ। ਆਹ ਥਣ ਆ, ਵਧੀਆ ਚੰਗੀ ਸ਼ੇਪ ਆ ਥਣ ਦੀ, ਠੀਕ ਆ ਜੀ। ਆਹ ਦੇਖੋ, ਤੇ ਪੈਰਾਂ ਪੂਰਾ ਤੇ ਮਾਰਕਿੰਗ ਜੇਕਰ ਗੱਲ ਕਰੀਏ ਤੇ ਮਗਰਲੇ ਪੈਰ ਬਿਲਕੁਲ ਧੋਤੇ, ਠੀਕ ਆ ਜੀ, ਤੇ ਅਗਲੇ ਪੈਰ ਵੀ ਬਿਲਕੁਲ ਤੁਹਾਨੂੰ ਧੋਤੇ ਨਜ਼ਰ ਆਉਣਗੇ। ਤੇ ਹਵਾਨੇ ਤੇ ਦਾਗ ਮਾਰਕਿੰਗ ਬਿਲਕੁਲ ਜਾਇਜ਼। ਸੋ ਮੱਥਾ ਵੀ ਜਿਹੜਾ ਬੱਲਾ, ਵੱਡੀ ਨਾਸ ਤੇ ਸਿੰਗਾਂ ਸੁੰਗਾਂ ਦੇ ਬਣਤਰ ਤੁਸੀਂ ਵੇਖ ਲਓ ਵੀਡੀਓ ਦੇ ਵਿੱਚ।
ਇਧਰੋਂ ਸਾਈਡ ਜੀ ਭਾਜੀ ਮਾੜਾ ਕਰ ਹਾਂ,
ਸੋ ਦੁੱਧ ਜਿਹੜਾ 9 ਕਿਲੋ ਕੋਈ ਵੀਰ ਆਪਦੀ ਚਵਾਈ ਕਰ ਲੇ, 2 ਟਾਈਮ ਕਰ ਲੇ, ਕੋਈ 4 ਟਾਈਮ ਕਰ ਲੇ।
ਚੋਣ ਚੂਣ ਓਕੇ, ਚੋਣ ਚਿੱਟਾ ਨਹੀਂ, ਨਾ ਨਾ, ਓਕੇ।
ਵਧੀਆ, ਕੋਈ ਭੂਰ ਛਟਾ, ਇੱਕ ਨੰਬਰ ਧਾਰ, ਠੀਕ ਹੈ।
ਹਾਂਜੀ ਹਾਂਜੀ।
ਤੇ ਭਾਜੀ ਖੋਲ ਕੇ ਦਿਖਾ ਦਈਏ। ਸੋ ਚੋ ਪਸਮਾ ਜਿਹੜਾ ਦੋਸਤੋ ਇੱਕ ਨੰਬਰ ਆ, ਠੀਕ ਆ। ਬਾਕੀ ਆ ਖੋਲ ਕੇ ਤੋੜ ਕੇ ਦਿਖਾਉਣੇ ਆ, ਤੇ ਹੋ ਸਕਿਆ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਚਵਾਈ ਧਾਰਾਂ ਮਾਰ ਕੇ ਦਿਖਾ ਦਾਂਗੇ, ਕੋਈ 10-10 ਧਾਰਾਂ ਮਾਰ ਕੇ ਤਸੱਲੀ ਕਰਵਾ ਦਾਂਗੇ ਥਣਾਂ ਦੀ, ਠੀਕ ਆ। ਕੱਦ ਕਾਠ ਜਿਹੜਾ ਪੂਰਾ ਵੱਡਾ ਕੱਦ ਕਾਠ ਆ, ਫੁੱਲ ਵੱਡੀਆਂ ਮੱਝਾਂ ਦੇ ਵਿੱਚ ਕੱਦ ਕਾਠੀ ਆ। ਸੋ ਇਹ ਤੁਸੀਂ ਜ਼ਰੂਰ ਨੋਟ ਕਰ ਲਿਓ।
ਅੱਛਾ, ਮੁੱਲ ਕਿੰਨਾ ਫਿਰ ਭਾਜੀ ਇਹਦਾ ਕੀਤਾ?
ਮੁੱਲ ਤੇ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ।
ਹਾਂ,
ਹਾਂ ਨਾ 80,000 ਦੇ ਦਾਂਗੇ, ਅਸੀਂ ਛੋਟ ਕਰ ਦਿਆਂਗੇ।
80,000 ਚੋਂ ਵੀ?
ਹਾਂ, ਛੋਟ ਕਰ ਦਾਂਗੇ।
ਠੀਕ ਆ, 80,000 ਦੇ ਵਿੱਚੋਂ ਛੋਟ ਹੋ ਜਾਊਗੀ ਭਰਾਵੋ, ਠੀਕ ਆ।
ਹਾਂਜੀ।
ਤੇ ਬਾਕੀ ਥਣ ਲੇਵਾ ਸਾਫ ਆ ਪੂਰਾ, ਤਸੱਲੀ ਤੁਸੀਂ ਕਰ ਲਿਓ, ਦੋ ਡੰਗ ਆਪਦੀ ਚਵਾਈ ਕਰ ਲਿਓ, ਬੱਚਾ ਛੱਡ ਕੇ ਪਸਮਾ ਵੇਖ ਲਿਓ, ਚਵਾਈ ਵੇਖ ਲਿਓ, ਧਾਰ ਵੇਖ ਲਿਓ, ਠੀਕ ਆ। 80,000 ਚ ਮਾਨਤਨ ਹੋ ਜਾਊਗਾ। ਪੂਰੀ ਵੱਡੀ ਮੱਝ ਆ, niliravi, ਬੂਰੀ niliravi ਹੈ, ਠੀਕ ਆ। ਅੱਖਾਂ ਉੱਖਾਂ ਦੇ ਵਿੱਚ ਜਵਾਬ ਪੂਰਾ, ਬਿੱਲੀਆਂ ਅੱਖਾਂ ਨੇ। ਸੋ ਇਸ ਤੋਂ ਬਾਅਦ ਇੱਕ ਤੁਹਾਨੂੰ ਵਹਿੜ ਦਿਖਾਉਣੇ ਆ, ਇਹ ਵੀ ਤਾਜ਼ੀ ਸੂਈ ਆ ਤੇ ਬਿਲਕੁਲ ਨਸਲ ਵਸਲ ਵਾਲੀ ਆ, ਜਿਵੇਂ ਆਪਾਂ ਬਿਲਕੁਲ ਰਾਠੀ ਵਹਿੜ ਨੂੰ ਲਾ ਲਓ, ਚਾਹੇ ਸਾਹੀਵਾਲ ਰਾਠੀ ਲਾ ਲਓ।
ਸਾਹੀਵਾਲ ਕ੍ਰਾਸ ਦੀ ਆ ਰਾਠੀ ਦੇ ਵਿੱਚ ਨਾ।
ਹਾਂ, ਰਾਠੀ ਦੇ ਵਿੱਚ ਸਾਹੀਵਾਲ ਕ੍ਰੋਸ ਆ। ਤੇ ਕੀ ਇਹਦੀ ਡਿਟੇਲ ਆ ਜੀ, ਕਿੰਨਵਾਂ ਸੂਆ ਤੇ ਕਿੰਨੇ ਕੁ ਦਿਨ ਹੋ ਗਏ ਆ?
ਸੂਆ ਦੂਜਾ ਏ, ਦੂਜਾ ਸੂਆ ਸੂਈ ਨੂੰ ਹੋ ਗਿਆ ਨੇ ਮੈਂ ਖਾਣਾ 7-8 ਦਿਨ ਆ ਇੱਥੇ ਹੋ ਗਿਆ ਨਾਲ ਵਾਲੇ ਬਾਅਦ ਬੱਚੇ ਦੇ ਨਾਲ ਹੀ ਆ।
ਅੱਛਾ, 7-8 ਦਿਨ ਹੋ ਗਏ ਆ। ਨਾੜੂ ਬੱਚੇ ਦੇ ਨਾਲ ਆ, ਬੱਚਾ ਥੱਲੇ ਹੈ, ਬੱਚਾ ਥੱਲੇ ਆ ਦੋਸਤੋ।
ਆ ਬੱਚਾ।
ਤੇ 8-7 ਕੁ ਦਿਨ ਦਾ ਸਮਾਂ ਹੋ ਗਿਆ। ਧੁੰਨ ਵਾਲੀ ਆ, ਲੰਬਾ ਧੁੰਨ ਆ। ਤੇ ਜਿਵੇਂ ਆਪਾਂ ਰਾਠੀ ਵਹਿੜਾਂ ਨਾਰਮਲੀ ਦੇਖਦੇ ਆ, ਉਸ ਕੈਟਾਗਰੀ ਦੇ ਵਿੱਚ, ਉਸ ਬਰੀਡ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ, ਠੀਕ ਆ।
ਬਾਕੀ ਥਾਂ ਥੂੰ ਚੰਗਾ।
ਅੱਛਾ ਭਾਈ ਕੁਲਦੀਪ ਸਿੰਘ, 8-7 ਦਿਨਾਂ ਦੀ ਸੂਈ ਦੇ ਥੱਲੇ ਹੁਣ ਦੁੱਧ ਕਿੰਨਾ ਚਵਾ ਦਾਂਗੇ?
ਦੁੱਧ 9 ਹੋਊਗਾ ਪੱਕਾ ਵਾਲਾ, 8 ਦੀ ਗਾਰੰਟੀ ਦਿਆਂਗੇ।
ਹਾਂ, 8 ਦੀ ਗਰੰਟੀ ਆ।
ਹਾਂ, ਕਿਉਂ ਨੰਬਰ 1।
ਚੋਪ ਸਮਾ 1 ਨੰਬਰ, ਠੀਕ ਆ ਜੀ।
ਹਾਂ,
ਤੇ ਚੋਪ ਸਮਾ ਜਿਹੜਾ ਦੋਸਤੋ 1 ਨੰਬਰ ਆ। ਤੇ ਦੁੱਧ ਤੁਹਾਨੂੰ ਦੱਸਤਾ ਵੀ 9 ਲੀਟਰ ਜਿਹੜਾ ਕੋਈ ਵੀਰ ਆਪਦੀ ਗਰੰਟੀ ਦੇ ਨਾਲ ਚੋ ਕੇ, ਆਨਲਾਈਨ ਕਿਸੇ ਨੇ ਮੰਗਾਉਣੀ ਆ ਜਾਂ ਗਰੰਟੀ ਨਾਲ ਚਵਾਈ ਕਰਨੀ ਆ, ਉਹ ਤੁਸੀਂ ਘਰ ਪਹੁੰਚ ਕੇ ਤਸੱਲੀ ਕਰ ਲਿਓ, ਠੀਕ ਆ। ਇਹਨੂੰ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾਉਣੇ ਆ। ਤੇ ਵੱਛੀ ਵਹਿੜ ਜਿਹੜੀ ਆ ਦੋਸਤੋ ਚੰਗੀ ਆ, ਠੀਕ ਆ। ਦੂਜਾ ਸੂਆ, ਦੂਜਾ ਹੀ ਆ ਨਾ ਜੀ?
ਆ ਦੂਜਾ ਦੂਜਾ
ਦੂਜਾ ਸੂਆ ਹੀ ਆ,
ਆ ਥੋੜੇ ਜਿਹੇ ਸਿੰਗ ਹੀ ਆ, ਬਾਕੀ ਇਹ ਗਰਮੀ ਆ।
ਹਾਂ, ਠੀਕ ਆ। ਥੋੜੀ ਜਿਹੀ ਸਿੰਗਾਂ ਸੁੰਗਾਂ ਵਾਲੀ ਆ ਦੋਸਤੋ, ਤੁਸੀਂ ਜਿਹੜਾ ਅਕਾਊਂਟ।
ਇਹ ਗਰਮੀ ਨਹੀਂ ਨਾ ਬਣਾਉਂਦੀ, ਦੂਜੇ ਰੁਪਏ ਮੈਂ ਕਰਕੇ ਦੇ ਆ।
ਬਿਲਕੁਲ ਬਿਲਕੁਲ। ਬਾਕੀ ਥਣ ਥੁਣ ਜਿਹੜਾ ਵਧੀਆ, ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਆ ਜੀ। ਕੋਈ ਵੀਰ ਦੂਰੋਂ ਨੇੜਿਓਂ ਆਵੇ, ਇੱਥੇ ਆਣ ਕੇ ਪਤਾ ਲੱਗੇ ਵੀ ਛੋਟਾ ਥਣ, ਉਹ ਨਹੀਂ ਵੀ ਮੁੱਠੀ ਵਾਲਾ ਥਣ ਆ। ਤੇ ਚਵਾਈ ਜਿਹੜੀ ਆ ਦੋਸਤੋ ਵਧੀਆ 1 ਨੰਬਰ ਲੱਗੀ ਆ। ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਉਹਨੇ ਵੀ ਆਪਦੀ ਦੋ ਟਾਈਮ ਤੁਸੀਂ ਕਰਕੇ ਜ਼ਰੂਰ ਦੇਖ ਲੈਣੀ।
ਇਹਨੂੰ ਭਾਜੀ ਮਾੜਾ ਕੁਲਦੀਪ ਸਿੰਘ ਪਰਾਂ ਨੂੰ ਹਿੱਕ ਦਿਓ ਮਾੜਾ ਜਿਹਾ, ਇੱਧਰੋਂ ਬੈਠ ਨੂੰ। ਆਹ ਦੇਖੋ ਜੀ, ਠੀਕ ਆ। ਥਣ ਤੁਹਾਨੂੰ ਪੂਰਾ ਆਹ ਟਾਈਪ ਦਾ ਜੀ, ਠੀਕ ਆ। ਇਹਦਾ ਮੁੱਲ ਫਿਰ ਭਾਜੀ ਕਿੱਥੋਂ ਤੱਕ ਦੇ ਦਈਏ?
ਮੁੱਲ 25,000 ਦੇ ਦਾਂਗੇ, 200 ਛੋਟ ਕਰ ਦਾਂਗੇ।
25,000 ਦੀ।
ਹਾਂ
25,000 ਦੇ ਵਿੱਚੋਂ 200 ਛੋਟ ਆ ਦੋਸਤੋ, ਠੀਕ ਆ।
ਹਾਂ,
ਤੇ 9 ਕਿਲੋ ਦੁੱਧ ਆ, ਤਾਜੀ ਸੂਈ ਆ, ਬੱਚਾ ਥੱਲੇ ਆ, ਨਾੜੂ ਬੱਚੇ ਦੇ ਨਾਲ ਆ। ਆਹ ਗੱਲ ਜੇ ਤੇ ਆਹ ਬਾਤ ਆ, ਪੂਰੀ ਵੈੜ ਚੰਗੀ ਆ, ਠੀਕ ਆ। ਚੋ ਪਸਮਾ ਵਧੀਆ, ਬਾਕੀ ਤੁਸੀਂ ਤਸੱਲੀ ਕਰ ਲਿਓ।
ਚੋਣ ਚੂਣ ਓਕੇ, ਵੱਧ ਘੱਟ ਥਣ ਕੋਈ ਨਹੀਂ।
ਹਾਂ, ਇਸ ਤੋਂ ਬਾਅਦ ਅਗਲੀ ਵੈੜ ਇਹਦੀ ਕੀ ਡਿਟੇਲ ਆ ਜੀ? ਹਾਂ, ਥਣ ਚੰਗਾ, ਥਣ ਤੁਹਾਨੂੰ ਮੁੱਠੀ ਵਾਲਾ।
ਇਹ ਸੂਈ ਹੋਊਗੀ ਮਹੀਨੇ ਅੰਦਰ ਹੀ, ਪਰ ਬੱਚਾ ਮਰ ਗਿਆ।
ਇਸੇ ਤਰ੍ਹਾਂ ਬਹਿ ਕੇ ਜਿਹੜਾ ਦੋਸਤੋ ਤੁਸੀਂ ਪਸਮਾ ਕਰਨਾ, ਠੀਕ ਆ ਜੀ।
ਹਾਂ,
ਤੇ ਇਸੇ ਤਰ੍ਹਾਂ ਪਸਮਾ ਕਰਕੇ
ਮਹੀਨਿਓਂ ਅੰਦਰ ਹੀ ਹੋਏਗੀ।
ਆ ਮਹੀਨੇ ਦੀ ਲਾ ਲਾ ਤੂੰ,
ਚੁਵਾਈ ਆਪਣੀ ਸਟਾਰਟ ਕਰ ਸਕਦੇ ਹੋ, ਠੀਕ ਆ।
ਠੀਕ ਆ।
ਬਾਕੀ ਬੱਚਾ
ਤੇ ਇੱਕ
ਮਹੀਨੇ ਤੋਂ ਬਿਲਕੁਲ ਅੰਦਰ
ਮਰਿਆ।
ਨਾਰਮਲੀ ਤੁਸੀਂ ਇੱਕ ਨਿਆਣਾ ਪਾ ਲੈਣਾ, ਪਿੱਛੇ ਰੱਸੀ ਪਾ ਲੈਣੀ, ਤੇ
ਜਿਹੜਾ ਦੋਸਤੋ ਸਮਾਂ ਠੀਕ ਆ, ਕਾਊਂਟ ਕਰਕੇ ਤੁਸੀਂ ਇਹਦੀ ਖਰੀਦ ਕਰ ਲਿਓ। ਬਿਨ ਬੱਚਿਓਂ ਆ, ਠੀਕ ਆ ਜੀ, ਬੱਚਾ ਮਰ ਚੁੱਕਾ ਇਹਦਾ, ਬਿਨ ਬੱਚਿਓਂ ਆ। ਤੇ ਥਣ ਜਿਹੜਾ ਪੂਰਾ ਮੱਝਾਂ ਵਾਲਾ ਥਣ ਹੈ, ਲੰਬਾ ਥਣ ਆ, ਮੱਝਾਂ ਵਾਲਾ ਥਣ ਆ ਜੀ।
ਪਸਮਾ ਹੋ ਗਿਆ, ਬਸ ਮਿੰਟ ਡੇਢ ਮਿੰਟ ਤੱਕ ਇਹਦਾ ਦੋਸਤੋ ਪਸਮਾ ਹੋ ਗਿਆ, ਠੀਕ ਹੈ। ਠੀਕ ਆ ਜੀ। ਆਹ ਹੈਗਾ ਮੂੰਹ ਮੱਥਾ, ਆਹ ਫੇਸ ਕੁਆਲਿਟੀ ਹੈ ਜੀ। ਸੂਆ ਤੀਜਾ ਹੋਊਗਾ ਜੀ ਘੱਟੋ ਘੱਟ।
ਘਰ ਵਾਲੇ ਦਾ ਦੂਜਾ ਹੀ ਜਾਂਦੇ, ਭਾਵੇਂ ਤੀਜੇ ਗਿਣ ਲਏ।
ਬਿਲਕੁਲ ਜੀ। ਚਲੋ ਜੀ, ਬਾਕੀ ਅੱਗੇ ਕਿਸੇ ਭੈਣ ਭਰਾ ਦੀ ਸਮਝ ਆਪੋ ਆਪਣੀ।
ਹਾਂ ਥੋੜੀ, ਹਾਂ ਬਾਕੀ ਥੋੜੀ ਲੱਸੀ ਕਰਕੇ ਲੱਗਦੀ ਹੈ ਨਾ।
ਹਾਂ ਹਾਂ ਹਾਂ, ਚਲੋ ਜੀ, ਠੀਕ ਹੈ ਜੀ।
ਸੂਆ ਦਾ ਭਾਵੇਂ ਦੂਜਾ ਹੀ ਹੋਵੇ, ਭਾਵੇਂ ਤੀਜਾ ਗਿਣ ਲਏ ਕੋਈ, ਪਤਾ ਇਦਾਂ ਹੀ ਚੋਣ ਨਹੀਂ ਬਹਿ ਕੇ ਬਸ।
ਸੂਆ ਦੋਸਤੋ ਦੂਜਾ, ਬਾਈ ਕੁਲਦੀਪ ਕਹਿੰਦਾ ਵੀ ਦੂਜਾ ਸੂਆ ਕਹਿ ਕੇ ਸਗੋਂ ਅੱਗੋਂ ਆਪਾਂ ਲਈ ਆ, ਖਰੀਦੀ ਆ। ਅੱਗੋਂ ਤੁਹਾਨੂੰ ਸਮਝ ਆਉਂਦੀ ਤੀਜੇ ਸੂਏ ਮੰਨ ਲਿਓ, ਠੀਕ ਆ। ਬਾਕੀ ਥਣ ਲੇਵਾ ਉਹ ਤੁਹਾਡੇ ਸਾਹਮਣੇ ਕਰ ਦੇਣਾ ਆਪਾਂ ਜਦੋਂ ਤੋੜ ਕੇ ਦਿਖਾਈ। ਤੇ ਚੋ ਪਸਮਾ ਦਾ ਦੱਸ ਦਿਓ ਭਾਜੀ ਤਸੱਲੀ ਨਾਲ, ਕਿਉਂਕਿ ਦੂਰੋਂ ਭੈਣ ਭਰਾ ਆਉਣਾ ਹੈ।
ਚੋਣ ਪਦਮਾ ਓਕੇ ਓਕੇ ਓਕੇ, ਭਾਵੇਂ ਧਾਰ ਹੋਣਾ ਮਾਰੇ ਕੋਈ।
ਹੈਂ, ਠੀਕ ਹੈ।
ਹਾਂ ਐਦਾਂ ਹੀ ਬਸ ਵੰਗਾ ਪਾ ਕੇ ਇਦਾਂ ਹੀ ਚੋ ਲੈਣੀ, ਕੋਈ ਭਾੜਾ ਪੂੜਾ ਕੋਈ ਨਹੀਂ, ਇਸ ਤਰ੍ਹਾਂ ਇਸ ਤਰ੍ਹਾਂ ਹੀ।
ਆ ਆਪ ਇਸੇ ਤਰ੍ਹਾਂ ਪਸਮਾ ਹੋ ਜਾਂਦਾ ਹੈ। ਠੀਕ ਆ ਜੀ।
ਹਾਂ
ਤੇ ਉਹ ਕਰ ਦਈਏ, ਇਹ ਵੀ ਵਿਖਾ ਦਈਏ ਸਾਰਿਆਂ ਨੂੰ। ਤੇ ਦੁੱਧ ਆਪਾਂ 9 ਕਿਲੋ ਚਵਾਵਾਂਗੇ 10 ਹੁਣ ਜੀ?
9 ਹੀ ਇਹਦੇ ਕੋਈ ਪੱਕਾ, 8 ਹੀ ਲਾ ਤੂੰ ਪੱਕਾ ਇਹਦੇ ਕੋਈ
8 ਹੀ।
ਹੋਊਗਾ 9 ਹੀ।
ਠੀਕ ਹੈ ਜੀ। ਦੁੱਧ ਵੈਸੇ ਦੋਸਤੋ 9 ਹੋਵੇਗਾ, ਜਿਹੜਾ ਘਰੇਲੂ ਆਪਾਂ ਘਰ ਦਾ ਦੁੱਧ ਚੋਂਦੇ ਆ, ਪਰ ਕਿਸੇ ਵੀਰ ਨੇ ਤਸੱਲੀ ਕਰਨੀ ਹੈ ਠੰਡਾ ਕਰਕੇ ਕੋਈ 8 ਹੀ ਮੰਨ ਕੇ ਜਿਹੜਾ ਤੁਸੀਂ ਸੌਦਾ ਕਰ ਸਕਦੇ ਹੋ, ਠੀਕ ਆ। ਤੇ ਚੋ ਪਸਮਾ ਤੁਸੀਂ ਵੇਖ ਹੀ ਲੈਣਾ, ਜਿਹੜੇ ਵੀਰ ਨੇ ਕਿਤੇ ਚੁਆਈ ਕਰ ਲਈ ਜਾਂ ਖਰੀਦਣ ਟਾਈਮ ਤੁਸੀਂ ਘਰ ਵਿਜ਼ਿਟ ਕੀਤੀ। ਅੱਛਾ, ਫਿਰ ਇਹਦਾ ਮੁੱਲ ਕੀ ਕਰਦੇ ਆ ਜੀ?
ਇਹ 23,000 ਦੇ ਦਾਂਗੇ।
23,000 ਦੀ।
ਹਾਂ ਬਾਕੀ ਜੇ ਬੱਚਾ ਬੱਚਾ ਫਿਰ ਤੇ ਵੱਧ ਹੀ ਤੇ ਚੱਲ ਹੁਣ ਬੱਚਾ ਨਹੀਂ ਗਾ, ਨਾਲੇ ਠੰਡੀ ਸੀਲ ਆ।
ਠੀਕ ਆ। ਠੀਕ ਹੈ ਜੀ, ਠੀਕ ਹੈ।
ਹਾਂ
ਤੇ ਠੰਡੀ ਸੀਲ ਆ ਦੋਸਤੋ, ਸੀਲ ਸੌ ਪੂਰੀ ਆ। ਤੇ 23,000 ਦੇ ਵਿੱਚੋਂ ਮਾਣ ਹੋ ਜੂ।
ਤੇ ਧਾਰਾਂ ਮਾਰਨੀਆਂ ਤੇ ਮਰਾ ਦੇਣਾ ਨੇ, ਧਾਰਾਂ ਮਾਰੀਏ ਨਾਲੇ ਪਾ ਲੱਗ ਜੂਗਾ।
ਹਾਂਜੀ, ਧਾਰਾਂ ਮਰਵਾ ਦਈਏ ਜੀ। ਹਾਂ, ਬਿਲਕੁਲ ਬਿਲਕੁਲ।